ਚਾਂਦੀ ਦਾ ਕੜਾ ਪਾਉਣ ਦੇ ਫਾਇਦੇ, ਸੰਤ ਕਿਉਂ ਕਹਿੰਦੇ ਸੀ ਪਾਉਣ ਦੇ ਲਈ। The live Katha T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਸਾਧ ਸੰਗਤ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਚਾਂਦੀ ਦਾ ਕੜਾ ਪਾਉਣ ਦੇ ਜਿਹੜੇ ਸ਼ੌਕੀਨ ਨੇ, ਸੋ ਇਹ ਬੇਨਤੀਆਂ ਨੂੰ ਜ਼ਰੂਰ ਧਿਆਨ ਨਾਲ ਸੁਣਿਓ। ਜਿਨ੍ਹਾਂ ਨੇ ਨਹੀਂ ਪਹਿਨਿਆ, ਕਿ ਉਹਨਾਂ ਨੂੰ ਚਾਂਦੀ ਦਾ ਕੜਾ ਜਿਹੜਾ ਹੈ ਨਹੀਂ ਪਹਿਨਣਾ ਚਾਹੀਦਾ ਜਾਂ ਪਹਿਨਣਾ ਚਾਹੀਦਾ ਹੈ, ਕਰਵਾ ਲੈਣਾ ਚਾਹੀਦਾ? ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਚਾਂਦੀ ਜਿਹੜੀ ਹੈ ਉਹ ਸਾਡੇ ਬਜ਼ੁਰਗ ਦੱਸਦੇ ਨੇ, ਕਹਿੰਦੇ ਵੀ ਪੁਰਾਣੇ ਬਜ਼ੁਰਗ ਦੱਸਦੇ ਆ ਭਾਈ, ਕਹਿੰਦੇ ਚਾਂਦੀ ਨਾ ਜਿਹੜੀ ਠੰਡੀ ਹੁੰਦੀ ਹੈ, ਜਾਂ ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਜਾਂ ਫਿਰ ਇੰਝ ਕਹਿ ਲਓ ਵੀ ਜਿਹੜਾ ਡਿਪਰੈਸ਼ਨ ਦਾ ਮਰੀਜ਼ ਹੈ, ਜਾਂ ਫਿਰ ਜਿਹਨੂੰ ਬਹੁਤ ਜ਼ਿਆਦਾ ਜਿਹੜੀ ਹੈ ਉਹ ਤਪਸ਼ ਮਹਿਸੂਸ ਹੁੰਦੀ ਹੈ, ਜਾਂ ਫਿਰ ਜਿਹਨੂੰ ਬਹੁਤ ਜ਼ਿਆਦਾ ਆਪਣੇ ਆਪ 'ਤੇ ਖਿਝ ਮੱਚਦੀ ਹੈ, ਜਾਂ ਫਿਰ ਇੰਝ ਕਹਿੰਦੇ ਉਹ ਚਾਂਦੀ ਦਾ ਕੜਾ ਪਾਵੇ। ਅਤੇ ਜਿਹੜਾ ਚਾਂਦੀ ਦਾ ਕੜਾ ਪਾਉਂਦਾ, ਚਾਂਦੀ ਨੂੰ ਠੰਡਾ ਮੰਨਿਆ ਜਾਂਦਾ ਹੈ। ਕਹਿੰਦੇ ਜਿਹੜਾ ਚਾਂਦੀ ਦਾ ਲੋਕਟ ਪਾਉਂਦਾ ਜਾਂ ਫਿਰ ਚਾਂਦੀ ਦਾ ਜਿਵੇਂ ਬਰੈਸਲੇਟ ਜਾਂ ਕੜਾ, ਵੈਸੇ ਕੜਾ ਠੀਕ ਹੈ, ਕਹਿੰਦੇ ਜੀ ਕੜਾ ਪਾਉਂਦਾ ਤਾਂ ਉਹ ਬੰਦੇ ਦਾ ਜਿਹੜਾ ਮਾਇੰਡ ਹੈ ਉਹ ਸ਼ਾਂਤ ਰਹਿੰਦਾ, ਸ਼ਾਰਪ ਵੀ ਰਹਿੰਦਾ। ਹੁਣ ਇੱਥੇ ਗੱਲਾਂ ਦੋ ਨੇ। ਸੋ ਆਖਰ ਚਾਂਦੀ ਦਾ ਕੜਾ ਪਾਉਣ ਦੇ ਜਿਹੜੇ ਫਾਇਦੇ ਨੇ, ਪਰ ਅਸਲ ਦੇ ਵਿੱਚ ਜੇ ਗੁਰਮਤਿ ਮਰਜ਼ਾਦਾ ਦੀ ਗੱਲ ਕਰੀਏ, ਗੁਰਮਰਜ਼ਾਦਾ ਜਿਹੜੀ ਹੈ ਉਹ ਚਾਂਦੀ ਦਾ ਕੜਾ ਪ੍ਰਵਾਨ ਨਹੀਂ ਕਰਦੀ। ਸਾਧ ਸੰਗਤ, ਚਾਂਦੀ ਦਾ ਕੜਾ ਪ੍ਰਵਾਨ ਇਸ ਕਰਕੇ ਨਹੀਂ, ਸਤਿਗੁਰਾਂ ਨੇ ਸਾਨੂੰ ਸਰਬ ਲੋਹ ਦਾ ਕੜਾ ਕਿਹਾ। ਹੁਣ ਦੇਖੋ, ਚਾਂਦੀ ਤੋਂ ਉੱਤੇ ਸਰਬ ਲੋਹ ਹੈ। ਜਿੰਨੇ ਸਾਡੇ ਸਰੀਰ ਦੇ ਵਿੱਚ ਜਿਵੇਂ ਹੁਣ ਮੰਨ ਲਓ ਤੱਤ ਨੇ ਉਹ ਡਾਊਨ ਹੋ ਜਾਂਦੇ ਨੇ, ਵਿਟਾਮਿਨ ਜਿਵੇਂ ਆਪਾਂ ਸਿੱਧੇ ਸ਼ਬਦਾਂ 'ਚ ਕਹਿ ਲਈਏ, ਜਿਹੜੇ ਵਿਟਾਮਿਨ ਨੇ ਬਾਡੀ ਦੇ ਵਿੱਚ ਉਹ ਘੱਟ ਜਾਂਦੇ ਨੇ, ਤਾਂ ਸਰਬ ਲੋਹ ਜਦੋਂ ਸਾਡੀ ਬਾਡੀ ਦੇ ਨਾਲ ਘਸਦਾ ਹੈ ਤਾਂ ਉਹ ਪੂਰੇ ਹੋ ਜਾਂਦੇ ਨੇ। ਜੇਕਰ ਅਸੀਂ ਸਰਬ ਲੋਹ ਦੇ ਬਾਟਿਆਂ ਦੇ ਵਿੱਚ, ਬਰਤਨਾਂ ਦੇ ਵਿੱਚ ਖਾਂਦੇ ਹਾਂ ਕੋਈ ਵੀ ਖਾਣਾ ਭੋਜਨ ਆਦਿਕ, ਤਾਂ ਸਾਧ ਸੰਗਤ ਜਿਹੜੇ ਅੰਦਰੋਂ ਸਾਡੇ ਨੇ ਉਹ ਪੂਰੇ ਹੋ ਜਾਂਦੇ ਨੇ। ਸੋ ਇਸ ਕਰਕੇ ਵੀ ਸਾਨੂੰ ਸਰਬ ਲੋਹ ਦੀ ਵਰਤੋਂ ਕਰਨੀ ਚਾਹੀਦੀ ਹੈ। ਜਾਂ ਫਿਰ ਜਿਹੜੇ ਹੁਣ ਆਮ ਵੀਰ ਨੇ, ਚਲੋ ਜਿਨ੍ਹਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ ਭਾਈ, ਉਹ ਚਾਂਦੀ ਦਾ ਕੜਾ ਪਹਿਨ ਲਓ, ਜਾਂ ਫਿਰ ਐਂ ਕਰੋ ਭਾਈ, ਜਿ ਇੱਕ ਪਾਸੇ ਫਿਰ ਚਾਂਦੀ ਦਾ ਕੜਾ ਪਹਿਨ ਲਓ ਅਤੇ ਇੱਕ ਪਾਸੇ ਸਰਬ ਲੋਹ ਦਾ ਕੜਾ ਪਹਿਨ ਲਓ। ਸੋ ਇਹੀ ਗੱਲ ਹੋ ਸਕਦਾ। ਸੋ ਗੁਰਮੁਖ ਪਿਆਰਿਓ, ਇਸ ਕਰਕੇ ਮੈਂ ਬੇਨਤੀਆਂ ਕਰਦਾ ਹੁੰਦਾ ਵੀ ਕੜਾ ਜਿਹੜਾ ਹੈ ਉਹ ਸਾਡਾ ਜਿਹੜਾ ਇੱਕ ਇਕੱਲਾ ਸ਼ਿੰਗਾਰ ਨਾ ਹੋਵੇ, ਇਕੱਲਾ ਵਿਖਾਵਾ ਹੀ ਨਾ ਹੋਵੇ ਵੀ ਹਾਂ ਜੀ ਇੱਕ ਛੋਟਾ ਜਿਹਾ ਕੜਾ ਪਾਇਆ ਹੋਇਆ। ਕੜਾ ਹੋਵੇ ਵਧੀਆ, ਮੋਟਾ ਡਾਢਾ ਕੜਾ ਹੋਵੇ ਅਤੇ ਸਾਧ ਸੰਗਤ ਇਹੋ ਜਿਹਾ ਕੜਾ ਹੋਵੇ ਅਤੇ ਭਾਵ ਜਿਹਨੂੰ ਵੇਖ ਕੇ ਬੰਦਾ ਡਰੇ। ਕੜਾ ਇੱਕ ਸਾਡਾ ਸ਼ਸਤਰ ਵੀ ਹੈ, ਇਹ ਗੱਲ ਯਾਦ ਰੱਖਿਓ। ਐਵੇਂ ਨਹੀਂ ਵੀ ਵਿਖਾਵੇ ਲਈ ਪਾਉਣਾ ਜਾਂ ਸ਼ੌਂਕ ਲਈ ਪਾਉਣਾ, ਨਹੀਂ, ਕੜਾ ਇੱਕ ਸਾਡਾ ਗਹਿਣਾ ਵੀ ਹੈ। ਉਹ ਇਸ ਕਰਕੇ ਵੀ ਮੰਨ ਲਓ ਜੇ ਹੁਣ ਕੋਈ ਆਫਤ ਆਉਂਦੀ ਹੈ, ਜਾਂ ਮੰਨ ਲਓ ਅਸੀਂ ਕਿਸੇ ਦੀ ਰੱਖਿਆ ਕਰਨੀ ਹੈ ਜਾਂ ਆਪਣੀ ਓ ਰੱਖਿਆ ਕਰਨੀ ਹੈ ਮੰਨ ਲਓ, ਤਾਂ ਕੜੇ ਤੋਂ ਅਸੀਂ ਸ਼ਸਤਰ ਦਾ ਕੰਮ ਵੀ ਲੈ ਸਕਦੇ ਹਾਂ। ਸਾਧ ਸੰਗਤ, ਇਹ ਨਹੀਂ ਹੈਗਾ ਵੀ ਉਹ ਇਕੱਲਾ ਵਿਖਾਵਾ ਹੈ, ਵਿਖਾਵਾ ਨਹੀਂ।
ਸਾਧ ਸੰਗਤ, ਕੜਾ ਵਿਖਾਵੇ ਲਈ ਨਹੀਂ, ਕੜਾ ਜਾਂ ਕੋਈ ਇਕੱਲੇ ਸ਼ੌਂਕ ਲਈ ਨਹੀਂ, ਕੜੇ ਦੇ ਬਹੁਤ ਫਾਇਦੇ ਵੀ ਨੇ ਅਤੇ ਸਾਧ ਸੰਗਤ, ਕੜਾ ਇੱਕ ਸਾਡਾ ਹਥਿਆਰ ਵੀ ਹੈ। ਸੋ ਇਸ ਕਰਕੇ ਬੇਨਤੀ ਕਰਦਾ ਹੁੰਦਾ, ਭਾਈ ਸਰਬ ਲੋਹ ਦੇ ਕੜੇ ਪਹਿਨੋ, ਸਟੀਲ ਦੇ ਕੜੇ ਪਹਿਨੋ। ਸੋ ਅੱਜ ਨੌਜਵਾਨ ਜਿਹੜੇ ਨੇ ਵਿਖਾਵੇ ਲਈ ਕੜੇ ਪਹਿਨ ਰਹੇ ਨੇ, ਪਰ ਯਾਦ ਰੱਖਿਓ ਪਿਆਰਿਓ, ਕੜੇ ਦਾ ਪਹਿਨਿਆ ਜਾਣਾ ਹੱਥ ਦੇ ਵਿੱਚ ਬੜਾ ਜ਼ਰੂਰੀ ਹੈ। ਕੜੇ ਦਾ ਹੱਥ ਦੇ ਵਿੱਚ ਹੋਵੇ ਅਤੇ ਸਾਧ ਸੰਗਤ, ਸਾਡੀ ਹੱਥ ਦੀਆਂ ਜਿਹੜੀਆਂ ਨਾੜਾਂ ਨੇ ਉਹ ਵੀ ਬਿਲਕੁਲ ਠੀਕ ਚੱਲਦੀਆਂ ਨੇ। ਜਿਵੇਂ ਹੁਣ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਨਾ ਗੁੱਟ 'ਤੇ ਇੱਕ ਤਾਗਾ ਬੰਨ੍ਹ ਕੇ ਰੱਖਦੇ ਸੀ। ਤਾਗੇ ਦਾ ਮਤਲਬ ਕੀ ਸੀ? ਵੇਖਣ ਨੂੰ ਆਮ ਤਾਗਾ ਸੀ, ਪਰ ਉਹਦੇ ਨਾਲ ਬੀ ਪੀ ਜਿਹੜਾ ਸੀ ਨਾ ਅਪ ਡਾਊਨ ਨਹੀਂ ਸੀ ਹੁੰਦਾ। ਭਾਵ ਕਿ ਜਿਵੇਂ ਕਿਸੇ ਦਾ ਬੀ ਪੀ ਜਿਹੜਾ ਡਾਊਨ ਹੋ ਜਾਂਦਾ ਸੀ ਜਾਂ ਵੱਧ ਜਾਂਦਾ ਸੀ, ਉਹ ਨਹੀਂ ਸੀ ਹੁੰਦਾ। ਉਹ ਨਾੜਾਂ ਨਾ ਉਹਦੇ ਹਿਸਾਬ ਨਾਲ ਉਹਨੂੰ ਚੀਜ਼ ਨੂੰ ਕੰਟਰੋਲ ਰੱਖਦੀਆਂ ਸੀ, ਬਲੱਡ ਸਰਕੂਲੇਟ ਜਿਹੜਾ ਵਧੀਆ ਚੱਲਦਾ ਰਹਿੰਦਾ ਸੀ। ਇਸ ਦਾ ਉਹਦੇ ਕੁਝ ਕਾਰਨ ਸੀ ਹਰ ਇੱਕ ਚੀਜ਼ਾਂ ਦੇ, ਪਰ ਅੱਜ ਉਹ ਚੀਜ਼ਾਂ ਅਸੀਂ ਫੈਸ਼ਨ ਦੇ ਵਿੱਚ ਲੈ ਲਈਆਂ ਜਾਂ ਉਹਨੂੰ ਵਾਧੂ ਸਮਝ ਕੇ ਛੱਡ ਦਿੱਤਾ। ਬਸ ਇੱਥੇ ਹੀ ਅਸੀਂ ਮਾਰ ਜੀ ਖਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।